ਸ਼ਕਤੀ ਤੇ ਮਹਾਰਾਜ ਨੇ ਵਿਖਾ ਦਿੱਤੀ ਸੀ। ਕੇਸ਼ੋਦਾਨ ਦੇ ਪਖੰਡ ਨੂੰ ਉਧੇੜ ਦਿੱਤਾ। ਜਿੰਨਾ ਘਿਓ ਸਮਗਰੀ ਸੀ ਸਾਰੀ ਸੁੱਟ ਕੇ ਕੁੰਡ ਦੇ ਵਿੱਚ ਕੱਢ ਕੇ ਸ੍ਰੀ ਸਾਹਿਬ ਕਮਰ ਕੱਸੇ ਵਿੱਚੋਂ, ਮਿਆਨ ਵਿੱਚੋਂ, ਤੇ ਉਹ ਮੱਚਦੀਆਂ ਲਾਟਾਂ ਵਿੱਚ ਦੀ ਫੇਰੀ ਸੀ ਤੇ ਬਚਨ ਕੀਤੇ ਸੀ, ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰੇ ਅਰ ਤੀਰ, ਸਾਹਿਬ ਸਰੋਹੀ ਸਹਿਥੀ ਯਹ ਹਮਾਰੇ ਪੀਰ। ਆਹ ਸਾਡੇ ਗੁਰੂ ਨੇ, ਆਹ ਪੀਰ ਨੇ। ਅੱਜ ਸਾਧ ਸੰਗਤ ਜੀ, ਮੈਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਲਾ ਕੇ ਨਹੀਂ ਬਚਨ ਕਰਦਾ। ਕੋਈ ਤੇ ਕਹਿੰਦਾ ਨਿਸ਼ਾਨ ਨੂੰ ਮੱਥਾ ਕਿਉਂ ਟੇਕਦੇ? ਉਹ ਜਿਹੜੀਆਂ ਜਿੰਦੀਆਂ ਕੌਮਾਂ ਜਿੰਦੀਆਂ ਕੌਮਾਂ ਨਾ, ਉਹਨਾਂ ਦੇ ਨਿਸ਼ਾਨ ਝੁੱਲਦੇ, ਮੁਰਦੀਆਂ ਕੌਮਾਂ ਦੇ ਵੀ ਕਦੀ ਵੇਖੇ ਜੇ? ਸਾਡੇ ਗੁਰੂ ਨੇ ਨਿਸ਼ਾਨ ਇਹ ਜਿਹਾ ਝੁਲਾਇਆ, ਮਰਦੇ ਦਮ ਤੱਕ ਉਹ ਝੁਲਦਾ ਹੈ ਨਿਸ਼ਾਨ ਸਾਹਿਬ। ਤੇ ਜਿਹੜੇ ਆ ਆਮ ਮੁਲਕਾਂ ਦੇ ਝੁਲਦੇ ਨੇ ਨਾ, ਰਾਤ ਨੂੰ ਝੰਡੇ ਲਾਹ ਕੇ ਰੱਖ ਲੈਂਦੇ ਆ। ਬਾਘੇ ਬਾਰਡਰ ਤੇ ਵੇਖਿਆ ਹੋਣਾ, ਪਾਕਿਸਤਾਨ ਵਾਲੇ ਆਪਦਾ ਲਾਹ ਲੈਂਦੇ ਤੇ ਹਿੰਦੁਸਤਾਨੀ ਆਪਦਾ। ਸਾਡਾ ਕਦੀ ਨਿਸ਼ਾਨ ਸਾਹਿਬ ਲੱਥਾ ਵੇਖਿਆ? ਉਦੋਂ ਹੀ ਲੱਥੂਗਾ ਜਦੋਂ ਭੇਟਾ ਚੜੂ, ਕਿਉਂਕਿ ਇਹ ਖਾਲਸੇ ਦਾ ਚਿੰਨ੍ਹ ਹੈ, ਗੁਰੂ ਕਲਗੀਧਰ ਪਾਤਸ਼ਾਹ ਦੀ ਨਿਸ਼ਾਨੀ ਹੈ।